ਸਵਾਗਤ ਹੈ ਤੁਹਾਡਾ ਸਾਡੇ ਚੈਨਲ BRAHM BACHITTAR ਤੇ। ਸਾਰੀ ਸਾਧ ਸੰਗਤ ਦਾ, ਸਾਰੇ ਵੀਰਾਂ ਭੈਣਾਂ ਦਾ ਬਹੁਤ ਬਹੁਤ ਸਵਾਗਤ ਹੈ। ਅੱਜ ਦੀ ਸੱਚੀ ਹੱਡ ਬੀਤੀ ਤੁਹਾਨੂੰ ਸੁਣਾਉਣ ਜਾ ਰਹੇ ਹਾਂ। ਮੈਨੂੰ ਭੈਣ ਨੇ WhatsApp ਤੇ ਵੋਇਸ ਕਰਕੇ ਦੱਸੀ ਹੈ ਸਾਰੀ ਗੱਲਬਾਤ, ਉਹੀ ਮੈਂ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ ਕਿ ਭੈਣ ਨੇ ਬਾਬਾ ਦੀਪ ਸਿੰਘ ਜੀ ਦੀ ਸਰਧਾ ਸੀ ਭੈਣ ਦੀ। ਪਹਿਲਾਂ ਤੋਂ ਮੰਨ ਲਾ 2-3 ਸਾਲਾਂ ਤੋਂ ਭੈਣ ਬਾਬਾ ਦੀਪ ਸਿੰਘ ਜੀ ਜੋਤ ਲਾਉਂਦੀ ਆ ਰਹੀ ਸੀ ਅਤੇ ਭੈਣ ਨੂੰ ਬਰੈਸਟ ਕੈਂਸਰ ਹੋ ਗਿਆ ਸੀਗਾ। ਅਤੇ ਫਿਰ ਭੈਣ ਮੰਨ ਲਾ ਵੀ ਉੱਥੇ ਬਾਬਾ ਦੀਪ ਸਿੰਘ ਦੇ ਗੁਰਦੁਆਰੇ ਗਈ ਸਿੰਘ ਸ਼ਹੀਦਾਂ, ਉੱਥੇ 5 ਰਾਤਾਂ ਮੰਨ ਲਾ ਚੁਪਹਿਰੇ ਕੱਟੇ ਉਹਨੇ ਭੈਣ ਨੇ, ਅਤੇ ਫਿਰ ਵੀ ਉਹਦੇ ਕੈਂਸਰ ਦਾ ਦਰਦ ਹਟ ਨਹੀਂ ਰਿਹਾ ਸੀਗਾ। ਉਹ ਉੱਥੋਂ ਉਦਾਸ ਹੋ ਕੇ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਤੋਂ ਵਾਪਸ ਆਪਦੇ ਘਰੇ ਆ ਗਈ। ਉਹਨੇ ਮਨ 'ਚ ਸੋਚਿਆ ਸੀ, ਬਹੁਤ ਮੰਨ ਲਾ ਆਸਾਂ ਲੈ ਕੇ ਗਈ ਸੀ, ਪਿਛਲੇ 2 ਸਾਲਾਂ ਤੋਂ ਬਾਬਾ ਦੀਪ ਸਿੰਘ ਜੀ ਦੀ ਭਗਤ ਸੀਗੀ, ਪੂਰੀਆਂ ਆਸਾਂ ਲੈ ਕੇ ਗਈ ਸੀ ਵੀ ਠੀਕ ਹੋ ਕੇ ਆਉਂਗੀ ਉੱਥੋਂ, ਪਰ 5 ਚੁਪਹਿਰਾ ਸਾਹਿਬ ਕੱਟਣ ਨਾਲ ਫਿਰ ਵੀ ਠੀਕ ਨਹੀਂ ਹੋਈ ਉਹ ਭੈਣ। ਅਤੇ ਹੁਣ ਤੁਸੀਂ ਬਾਬਾ ਦੀਪ ਸਿੰਘ ਜੀ ਦੀ ਅਪਾਰ ਕਿਰਪਾ ਦੇਖੋ, ਜਦੋਂ ਭੈਣ ਘਰੇ ਵਾਪਸ ਗਈ ਹੈ ਦੁਖੀ ਮਨ ਨਾਲ, ਕਿਉਂਕਿ ਉਹਦੇ ਦਰਦ ਹੋਈ ਜਾਂਦਾ ਸੀ, ਕੈਂਸਰ ਦਾ ਤੀਜੀ ਸਟੇਜ ਸੀ। ਰਾਤ ਨੂੰ ਉਹ ਜਦੋਂ ਸੌਂਦੀ ਹੈ ਭੈਣ, ਸੁਪਨੇ 'ਚ ਉਹਨੂੰ ਬਾਬਾ ਦੀਪ ਸਿੰਘ ਜੀ ਦਰਸ਼ਨ ਦਿੰਦੇ ਆ। ਕਹਿੰਦਾ, ਪੁੱਤ ਤੂੰ ਮੇਰੀ ਬੇਟੀ ਆ, ਮੇਰਾ ਹੱਥ ਤੇਰੇ ਸਿਰ 'ਤੇ ਹਮੇਸ਼ਾ ਹੈਗਾ ਅਤੇ ਤੇਰਾ ਕਹਿੰਦਾ ਜਿਹੜਾ ਇਹ ਕੈਂਸਰ ਹੈ ਕੱਲ੍ਹ ਨੂੰ ਸਾਰਾ ਉੱਡ ਜੂਗਾ ਅਤੇ ਕੱਲ੍ਹ ਨੂੰ ਤੂੰ ਟੈਸਟ ਕਰਾਈ, ਜੇ ਕੈਂਸਰ ਰਹਿ ਗਿਆ ਤਾਂ ਮੈਨੂੰ ਕਹੀਂ। ਅਤੇ ਉਹਨੂੰ ਇਹ ਸੁਪਨਾ ਆਇਆ। ਸਵੇਰੇ ਜਦੋਂ ਉਹਨੇ ਦੇਖਿਆ ਉੱਠ ਕੇ, ਉਹਦੇ ਨਾ ਤਾਂ ਦਰਦ ਹੁੰਦਾ ਸੀ। ਉਦੋਂ ਬਾਅਦ ਉਹਨੇ ਸੋਚਿਆ ਵੀ ਸੁਪਨਾ ਸੱਚਾ ਸੀ। ਫਿਰ ਉਹ ਸ਼ਹਿਰ ਗਈ, ਉੱਥੇ ਉਹਨੇ ਟੈਸਟ ਵਗੈਰਾ ਕਰਵਾਏ, ਉਹਦੇ ਵਿੱਚ ਦੋਸਤੋ ਜਮਾਂ ਵੀ ਕੋਈ ਕੈਂਸਰ ਦਾ ਕੋਈ ਅੰਸ਼ ਵੀ ਨਹੀਂ ਆਇਆ। ਐਡੀ ਅਪਾਰ ਕਿਰਪਾ ਬਾਬਾ ਦੀਪ ਸਿੰਘ ਜੀ ਦੀ। ਠੀਕ ਹੈ। ਭੈਣ ਨੂੰ ਪਹਿਲਾਂ ਲੱਗਿਆ ਕਿ ਬਾਬਾ ਦੀਪ ਸਿੰਘ ਜੀ ਨੇ ਮੇਰੀ ਗੱਲ ਨਹੀਂ ਸੁਣੀ, ਹੈ ਨਾ। ਉੱਥੋਂ 5 ਚੁਪਹਿਰਾ ਸਾਹਿਬ ਕੱਟ ਕੇ ਵਾਪਸ ਆ ਗਈ। ਫਿਰ ਜਿਹੜੀ ਬਾਬਾ ਦੀਪ ਸਿੰਘ ਨੇ ਕਰਾਮਾਤ ਦਿਖਾਈ ਆ, ਤੁਸੀਂ ਆਪ ਹੀ ਦੇਖ ਲਓ। ਇੰਨੀ ਅਪਾਰ ਕਿਰਪਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ, ਧੰਨ ਧੰਨ ਬਾਬਾ ਨੋਜ ਸਿੰਘ ਜੀ ਦੀ। ਬਾਕੀ ਤੁਸੀਂ ਵੀ ਜਿਹੜੇ ਗੁਰਮੁਖ ਪਿਆਰੇ, ਗੁਰੂ ਪਿਆਰੇ ਦੇਖ ਰਹੇ ਹੋ ਨਾ, ਤੁਸੀਂ ਵੀ ਜੇ ਕਮੈਂਟਾਂ 'ਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖਤਾ ਨਾ, ਲਿਖਣ ਨਾਲ ਹੀ, ਨਾਂ ਲਏ ਨਾਲ ਹੀ, ਇੰਨੇ ਨਾਲ ਹੀ ਉਹ ਹੋ ਜਾਂਦਾ ਵੀ ਕੋਈ ਦੁੱਖ, ਕੋਈ ਨੁਕਸਾਨ ਹੋਣਾ ਹੁੰਦਾ ਉਹ ਟਲ ਜਾਂਦਾ। ਧੰਨ ਧੰਨ ਬਾਬਾ ਦੀਪ ਸਿੰਘ ਜੀ ਕਹੇ ਨਾਲ ਹੀ, ਲਿਖੇ ਨਾਲ ਹੀ ਕਮੈਂਟ ਦੇ ਵਿੱਚ। ਠੀਕ ਹੈ, ਇੰਨੀ ਕਿਰਪਾ ਬਾਬਾ ਜੀ ਦੀ।
ਤੇ ਬਾਕੀ ਮੈਂ ਇੱਦਾਂ ਦੀਆਂ ਸਟੋਰੀਆਂ ਤੁਹਾਡੇ ਸਾਹਮਣੇ ਲੈ ਕੇ ਆਉਂਦਾ ਰਿਹਾ, ਜਿਵੇਂ ਕੱਲ੍ਹ ਹੀ ਦੱਸੀ ਮੈਨੂੰ ਭੈਣ ਨੇ ਸਟੋਰੀ। ਤੇ ਜਿੰਨੇ ਵੀ ਮੰਨ ਲਾ ਭੈਣ ਭਾਈ ਮੇਰੇ ਚੈਨਲ ਨੂੰ ਦੇਖਦੇ ਆ, ਤੁਸੀਂ ਮੈਨੂੰ ਜੇ ਕੋਈ ਸਟੋਰੀ ਦੱਸਣੀ ਆ, ਆਪਦੀ ਹੱਡ ਬੀਤੀ ਦੱਸਣੀ ਆ, ਮੈਨੂੰ ਤੁਸੀਂ ਨਾ ਮੰਨ ਲਾ ਵੀ ਥੱਲੇ ਆਪਦਾ WhatsApp number ਲਿਖ ਕੇ ਤੇ ਥੱਲੇ ਇੱਦਾਂ ਲਿਖ ਦਿਓ ਬਈ ਅਸੀਂ ਵੀ ਮੰਨ ਲਾ ਤੁਹਾਨੂੰ ਸਟੋਰੀ ਆਪਦੀ ਹੱਡ ਬੀਤੀ ਦੱਸਣੀ ਹੈ ਤੇ ਮੈਂ ਤੁਹਾਡੇ ਨਾਲ ਕੰਟੈਕਟ ਕਰੂੰਗਾ ਫਿਰ WhatsApp 'ਤੇ, ਫਿਰ ਤੁਸੀਂ ਮੈਨੂੰ ਦੱਸ ਸਕਦੇ ਹੋ। ਤੇ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿਲਦੇ ਹਾਂ ਇਹ ਤੋਂ ਬਾਅਦ ਕਿਸੇ ਨਵੀਂ video ਨਾਲ ਜੀ।